AAPKI AWAZ। समाचार आप तक।
ਗਰੀਬ ਅਤੇ ਮੱਧ ਵਰਗੀ ਪਰਿਵਾਰਾਂ ਲਈ ਸੁੱਕੇ ਮੇਵੇ ਵਜੋਂ ਮਸ਼ਹੂਰ ਮੂੰਗਫਲੀ ਦਾ ਸੀਜ਼ਨ ਇਨ੍ਹੀਂ ਦਿਨੀਂ ਜ਼ੋਰਾਂ ਤੇ ਹੈ। ਲੋਕ ਸ਼ਹਿਰਾਂ ਦੇ ਮੁੱਖ ਸੜਕਾਂ ਤੇ ਲੱਗੇ ਮੂੰਗਫਲੀ ਦੇ ਸਟਾਲਾਂ ਤੋਂ ਮੂੰਗਫਲੀ ਦੀ ਖਰੀਦਦਾਰੀ ਕਰਦੇ ਨੇ, ਇਹਨਾਂ ਨੂੰ ਖੂਬ ਖਾਂਦੇ ਨੇ। ਇਹੀ ਨਹੀਂ, ਇਹ ਚਾਰ ਦੋਸਤ ਵੀ ਇਕੱਠੇ ਹੁੰਦੇ ਨੇ ਤਾਂ ਮੂੰਗਫਲੀ ਦੀ ਮੰਗ ਹੁੰਦੀ ਹੈ। ਮਾਹਿਰਾਂ ਅਨੁਸਾਰ ਦੀਵਾਲੀ ਤੋਂ ਲੈ ਕੇ ਲੋਹੜੀ ਦੀ ਤੱਕ ਮੰਡੀ ਵਿੱਚ ਮੂੰਗਫਲੀ ਦਾ ਸੀਜ਼ਨ ਹੁੰਦਾ ਹੈ ਤੇ ਲੋਹੜੀ ਤੋਂ ਬਾਅਦ ਮੂੰਗਫਲੀ ਦਾ ਸਵਾਦ ਗਾਇਬ ਹੋ ਜਾਂਦਾ ਹੈ। ਡਾਕਟਰ ਸੰਜੀਵ ਗੌਤਮ ਅਤੇ ਡਾਕਟਰ ਈਸ਼ਵਰ ਚੰਦਰ ਸਰਦਾਨਾ ਅਨੁਸਾਰ ਮੂੰਗਫਲੀ ਵਿੱਚ ਬਦਾਮ ਨਾਲੋਂ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ। ਜੇਕਰ ਤੁਸੀਂ ਰੋਜ਼ਾਨਾ ਇੱਕ ਮੁੱਠੀ ਮੂੰਗਫਲੀ ਖਾਂਦੇ ਹੋ ਤਾਂ ਤੁਹਾਡੀ ਸ਼ੂਗਰ ਕੰਟਰੋਲ ਵਿੱਚ ਰਹਿੰਦੀ ਹੈ।
ਇਹਦੇ ਵਿੱਚ ਪੌਸ਼ਟਿਕ ਜਿਹੜੇ ਹੈਗੇ ਆ, ਉਹ ਬਦਾਮਾਂ ਨਾਲੋਂ ਵੀ ਮੇਰੇ ਹਿਸਾਬ ਨਾਲ ਜ਼ਿਆਦਾ ਹੀ ਹੈ ਜੀ ਉਹ, ਤੇ ਹਰ ਬੰਦੇ ਦੀ ਰੀਚ ਵੀ ਹੈ ਇਹ। ਸੈਕੰਡਲੀ, ਸਿਆਲ ਸਿਆਲ 'ਚ ਹੀ ਖਾ ਹੋਣੀ ਹੈ ਇਹ। ਦੂਸਰਾ ਹੈ ਕਿ ਹੁਣ ਲੋਹੜੀ ਵੀ ਆ ਗਈ ਹੈ, ਲੋਹੜੀ ਦੇ ਵਿੱਚ ਵੀ ਇਹਦਾ ਬਹੁਤ ਵੱਡਾ ਯੋਗਦਾਨ ਹੈ। ਲੋਕ ਇਹਨੂੰ ਇਹ ਇਹਦੇ ਨਾਲ ਹੀ ਲੋਹੜੀ ਮਨਾਉਂਦੇ ਆ ਤੇ ਇਹ ਸਾਰਿਆਂ ਨੂੰ ਖਾਣੀ ਚਾਹੀਦੀ ਹੈ। ਬਗੈਰ ਤਲੇ ਤੋਂ ਖਾ ਲਓ, ਜ਼ਿਆਦਾ ਵਧੀਆ ਹੈ। ਕਈ ਲੋਕ ਤਲ ਕੇ ਵੀ ਖਾਂਦੇ ਆ, ਪਰ ਉਹਦੇ ਨਾਲ ਇਹ ਜਿਹੜੀ ਆ ਭੁੰਨੀ ਹੋਈ ਹੁੰਦੀ ਹੈ, ਇਹ ਮੂੰਗਫਲੀ ਸਿਹਤ ਵਾਸਤੇ ਜ਼ਿਆਦਾ ਅੱਛੀ ਹੈ ਔਰ ਖਾਣੀ ਚਾਹੀਦੀ ਹੈ।
ਗਰਮੀਆਂ ਵਿੱਚ ਖਾ ਸਕਦੇ ਹਾਂ, ਲੇਕਿਨ ਗਰਮੀਆਂ ਦੇ ਵਿੱਚ ਸਾਡਾ ਬੋਡੀ ਹੀ ਡਿਮਾਂਡ ਨਹੀਂ ਕਰਦਾ। ਲੇਕਿਨ ਗੱਲ ਫਿਰ ਉਹ ਚਸਕੇ ਤੇ ਆ ਜਾਂਦੀ। ਮੈਂ ਬਹੁਤ ਸਾਰੇ ਲੋਕ ਇਹੋ ਜਿਹੇ ਦੇਖੇ ਨੇ ਜਿਹੜੇ ਇਹਦੇ ਐਡਿਕਟ ਹੋ ਗਏ ਨੇ ਕਿ ਉਹ ਗਰਮੀਆਂ 'ਚ ਵੀ ਖਾਂਦੇ ਨੇ ਔਰ ਬੋਡੀ ਉਹਨੂੰ ਐਕਸੈਪਟ ਵੀ ਕਰਦੀ ਹੈ। ਲੇਕਿਨ ਅਸੀਂ ਆਮ ਤੌਰ ਤੇ ਅਗਰ ਅਸੀਂ ਐਜ਼ ਅ ਰੂਲ ਬਾਤ ਗੱਲ ਕਰਦੇ ਹਾਂ ਤਾਂ ਗਰਮੀਆਂ ਦੇ ਵਿੱਚ ਸਾਨੂੰ ਇਹਦੀ ਮਾਤਰਾ ਘਟਾ ਦੇਣੀ ਚਾਹੀਦੀ ਹੈ ਜਾਂ ਫਿਰ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਰੁਕਸ਼ ਹੋਣ ਕਰਕੇ ਗਰਮੀ ਦੇ ਵਿੱਚ ਰੁਕਸ਼ਤਾ ਵੀ ਵੱਧਦੀ ਹੈ ਤੇ ਇਸ ਕਰਕੇ ਇਹਨੂੰ ਜੇ ਅਸੀਂ ਜ਼ਿਆਦਾ ਨਹੀਂ ਖਾਣਾ ਚਾਹੀਦਾ। ਲੇਕਿਨ ਅਗਰ ਅਸੀਂ ਐਡਿਕਟ ਹੋ ਗਏ, ਜਦੋਂ ਅਸੀਂ ਚਾਹ ਦੇ ਐਡਿਕਟ ਹੋ ਗਏ ਹਾਂ, ਗਰਮੀਆਂ ਦੇ ਵਿੱਚ ਵੀ ਚਾਹ ਪੀਂਦੇ ਹਾਂ, ਸਰਦੀਆਂ 'ਚ ਵੀ ਚਾਹ ਪੀਂਦੇ ਹਾਂ। ਆਈਸਕ੍ਰੀਮ ਦੇ ਐਡਿਕਟ ਹੋ ਗਏ ਹਾਂ, ਗਰਮੀਆਂ 'ਚ ਵੀ ਆਈਸਕ੍ਰੀਮ ਖਾਂਦੇ ਹਾਂ, ਸਰਦੀਆਂ 'ਚ ਵੀ ਆਈਸਕ੍ਰੀਮ ਖਾਂਦੇ ਹਾਂ। ਅਤੇ ਇਸ ਕਰਕੇ ਸਾਰੀਆਂ ਗੱਲਾਂ ਕਰਦੇ ਹੋਏ ਇਹ ਅਸੀਂ ਦੇਖਦੇ ਹਾਂ ਵੀ ਇਹਨਾਂ ਨੂੰ ਰਿਚ ਡਾਈਟ ਹੋਣ ਦੇ ਕਰਕੇ ਸਾਨੂੰ ਲੈ ਲੈਣਾ ਚਾਹੀਦਾ।
ਆਪਣੀ ਤਸੀਰ ਹੁੰਦੀ ਹੈ ਮੂੰਗਫਲੀ ਦੇ। ਅਗਰ ਤੁਸੀਂ, ਮੈਂ ਜਿਵੇਂ ਦੱਸੀ ਗੱਲ ਕਿ ਇੱਕ ਮੁੱਠੀ ਤੁਸੀਂ ਖਾ ਲਓ, ਜੇ ਹੁਣ ਤੁਸੀਂ ਪੰਜ ਚਾਰ ਮੁੱਠੀਆਂ ਖਾ ਲਓਗੇ ਤਾਂ ਨੈਚੁਰਲੀ ਨੁਕਸਾਨ ਹੁੰਦਾ ਹੈ। ਕੋਈ ਵੀ ਚੀਜ਼ ਹੈ, ਚਾਹੇ ਉਹ ਕਿੰਨੀ ਵੀ ਵਧੀਆ ਕਿਉਂ ਨਾ ਹੋਵੇ, ਅਗਰ ਅਸੀਂ ਉਹਨੂੰ ਜ਼ਿਆਦਾ ਕਰਦੇ ਹਾਂ ਤਾਂ ਉਹਦਾ ਨੁਕਸਾਨ ਹੁੰਦਾ। ਨੁਕਸਾਨ ਨਾਲੋਂ ਬੈਨੀਫਿਟ ਜਿਹੜੇ ਆ ਉਹ ਮੂੰਗਫਲੀ ਦੇ ਜ਼ਿਆਦਾ ਹੈ। ਬੱਚਿਆਂ ਨੂੰ ਬਹੁਤ ਬੈਨੀਫਿਟ ਹੁੰਦਾ ਔਰ ਜਵਾਨ ਆਦਮੀ ਵਾਸਤੇ ਬਹੁਤ ਬੈਨੀਫਿਟ ਹੈ, ਲੇਡੀਜ਼ ਵਾਸਤੇ ਬਹੁਤ, ਮਤਲਬ ਸਾਰੇ ਹਰ ਤਰ੍ਹਾਂ ਦੇ ਵਰਗ ਵਾਸਤੇ ਮੂੰਗਫਲੀ ਦਾ ਕੋਈ ਨੁਕਸਾਨ ਨਹੀਂ ਹੈ। ਮੂੰਗਫਲੀ ਖਾਣ ਦਾ ਜਿਹੜਾ ਸਮਾਂ ਹੈ, ਜਿਵੇਂ ਮੈਂ ਦੱਸਿਆ ਕਿ ਡਾਇਬਟਿਕ ਪੇਸ਼ੈਂਟ ਅਗਰ ਹੈਗਾ ਤਾਂ ਉਹ ਸਵੇਰ ਨੂੰ ਖਾ ਲੇ। ਬਾਕੀ ਰੂਟੀਨ ਦੇ ਵਿੱਚ ਅਗਰ ਤੁਸੀਂ ਰਾਤ ਨੂੰ ਮੂੰਗਫਲੀ ਖਾਂਦੇ ਹੋ ਤਾਂ ਜਿਹੜੀ ਉਹਦੀ ਪੂਰੀ ਕੈਲਰੀਜ਼ ਹੈ ਤੁਹਾਡੀ ਬੋਡੀ ਦੇ ਵਿੱਚ ਕੰਜਪਟ ਹੁੰਦੀ ਹੈ। ਇੱਕ ਮਨੁੱਖ ਦੇ ਜਿਹੜਾ ਵਜਨ ਹੈ, ਮੰਨ ਲਓ ਸੱਠ ਕਿਲੋ ਭਾਰ ਹੈ, ਤਾਂ ਉਹਨੂੰ ਇੱਕ ਦਿਨ ਦੇ ਵਿੱਚ ਪਰ ਬੋਡੀ weight ਦੇ ਮੁਤਾਬਕ ਇੱਕ ਗ੍ਰਾਮ ਪ੍ਰੋਟੀਨ ਚਾਹੀਦੀ ਹੁੰਦੀ ਹੈ। ਅਗਰ ਅਸੀਂ ਸੌ ਗ੍ਰਾਮ ਮੂੰਗਫਲੀ ਖਾਂਦੇ ਤਾਂ ਸਾਨੂੰ ਛੱਬੀ ਗ੍ਰਾਮ ਜਿਹੜੀ ਪ੍ਰੋਟੀਨ ਹੈ ਉਹਦੇ ਵਿੱਚੋਂ ਮਿਲ ਜਾਂਦੀ ਹੈ, ਬਾਕੀ ਜਿਹੜੀ ਰਿਮੇਨਿੰਗ ਹੈ ਸਾਨੂੰ ਅਦਰ ਫੂਡ ਚੋਂ ਮਿਲ ਜਾਂਦੀ ਹੈ। ਸੋ ਪ੍ਰੋਟੀਨ ਜਿਹੜਾ ਸਾਡਾ ਬੇਸਿਕ ਡਾਈਟ ਦਾ ਇੱਕ ਹਿੱਸਾ ਹੈ, ਸੋ ਮੂੰਗਫਲੀ ਸਾਡੀ ਉਹਨੂੰ ਕਵਰ ਅਪ ਕਰਦੀ।
ਇਹ ਕਿਆ ਵੇ ਇਹ ਸਾਰਾ ਸੀਜ਼ਨ ਖਾਈ ਜਾ ਸਕਦੀ ਹੈ ਮੂੰਗਫਲੀ ਕੇ?
ਨਹੀਂ, ਮੂੰਗਫਲੀ ਦਾ ਡਿਪੈਂਡ ਕਰਦਾ ਸੀਜ਼ਨ ਕਿ ਮੂੰਗਫਲੀ ਕਿੱਦਾਂ ਦੀ ਚੀਜ਼ ਹੈ। ਜਦੋਂ ਤੁਸੀਂ ਇਹਨੂੰ ਆਊਟ ਆਫ ਸੀਜ਼ਨ ਖਾਓ ਤਾਂ ਆਪਣੇ ਆਪ ਹੀ ਕੜਵੀ ਲੱਗਦੀ ਹੈ।
ਜੀ।
ਅਗਰ ਮੂੰਗਫਲੀ ਤੁਸੀਂ ਭੁੰਨ ਕੇ ਰੱਖਦੇ ਹੋ ਤਾਂ ਮਹੀਨਾ ਦੋ ਮਹੀਨੇ ਉਹਦਾ ਟੇਸਟ ਬਦਲ ਜਾਂਦਾ। ਕੋਈ ਵੀ ਚੀਜ਼ ਅਗਰ ਉਹ ਸੀਜ਼ਨੇਬਲ ਖਾਈ ਜਾਏ, ਜਿਸ ਸੀਜ਼ਨ ਵਿੱਚ ਹੁੰਦੀ ਹੈ, ਤਾਂ ਉਹਦਾ ਟੇਸਟ ਵੀ ਬਣਿਆ ਰਹਿੰਦਾ ਤੇ ਉਹ ਚੰਗੀ ਵੀ ਲੱਗਦੀ ਹੈ।
ਇਹ ਇਹਦੇ ਵਿੱਚ ਕਿਆ ਬੈਨੀਫਿਟ ਹੋਏਗਾ ਜੀ, ਇਹ ਅ, ਕੱਚੀ ਤੇ ਪੱਕੀ ਭੁੰਨੀ ਮੂੰਗਫਲੀ?
ਸਰ, ਦੋਨਾਂ ਚੀਜ਼ਾਂ ਦਾ ਅਲੱਗ ਹੈ। ਕੱਚੀ ਦੇ ਵਿੱਚ ਜਿਹੜਾ ਆਇਲ ਜ਼ਿਆਦਾ ਹੁੰਦਾ, ਜਦੋਂ ਅਸੀਂ ਇਹਨੂੰ ਪਕਾ ਲੈਂਦੇ ਤਾਂ ਸਾਨੂੰ ਈਜੀ ਟੂ ਡਾਈਜੈਸਟ ਹੁੰਦਾ।
ਜੀ,
ਸਾਡੀ ਜਿਹੜਾ ਡਾਈਜੈਸਟਿਵ ਸਿਸਟਮ ਹੈ, ਜਦੋਂ ਕੋਈ ਵੀ ਚੀਜ਼ ਅਸੀਂ ਸੇਕ ਲੈਂਦੇ ਹਾਂ, ਪਕਾ ਲੈਂਦੇ ਹਾਂ, ਤਾਂ ਸਾਨੂੰ ਜਿਹੜਾ ਉਹਦਾ 'ਚ ਉਹ ਦੇਖੋ, ਡਿਪੈਂਡ ਕਰਦਾ ਦੋਨੋਂ ਚੀਜ਼ਾਂ ਦਾ।
ਜਾਂ ਭੁੰਨੀ ਦੀ?
ਜਿਹੜੀ ਕੱਚੀ ਮੂੰਗਫਲੀ ਹੈ, ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਉਹਦੇ ਵਾਸਤੇ ਕੱਚੀ ਮੂੰਗਫਲੀ ਬੈਨੀਫਿਟ ਰਹੇਗੀ, ਬਾਕੀਆਂ ਵਾਸਤੇ ਪੱਕੀ ਮੂੰਗਫਲੀ ਵੀ ਬੈਨੀਫਿਟ ਰਹੇਗੀ, ਠੀਕ ਹੈ। ਤੇ ਜਿਹੜਾ ਆਇਲ ਹੁੰਦਾ ਇਹ ਪਕਾਉਣ ਵਾਸਤੇ ਵੀ ਕੰਮ ਆ ਜਾਂਦਾ। ਵਾਲਾਂ ਦੇ ਵਿੱਚ ਬੜਾ ਕਿ ਇਹਦੇ ਵਿੱਚ ਵਾਈਟਿਨ ਵਾਈਟਿਨ ਹੁੰਦਾ ਇੱਕ ਵਾਈਟਿਨ ਜਿਹੜਾ ਹੁੰਦਾ, ਵਾਈਟਿਨ ਦੇ ਨਾਲ ਸਾਡੇ ਵਾਲਾਂ ਦਾ ਜਿਹੜਾ ਜਿਵੇਂ ਹੇਅਰ ਫਾਲ ਹੁੰਦਾ ਹੈ ਤੇ ਉਹ ਨਹੀਂ ਹੋਏਗਾ। ਸੋ ਇਹਦੇ ਵਿੱਚ ਵਿਨੋਫਿਟਾਮਾਈਨ, ਵਾਈਟਿਨ, ਫਾਸਫੋਰਸ, ਇਹ ਚੀਜ਼ਾਂ ਹੋਣ ਦੇ ਨਾਲ ਸਾਨੂੰ ਮੂੰਗਫਲੀ ਦੇ ਫਾਇਦੇ ਹੁੰਦੇ ਨੇ ਤੇ ਹਰ ਵਰਗ ਖਾ ਸਕਦਾ ਹੈ, ਜਿਹਨੂੰ ਜਿਹਨੂੰ ਜਿਹੜਾ ਟੇਸਟ ਲੱਗਦਾ। ਨੁਕਸਾਨ ਕਿਸੇ ਵਿੱਚ ਕੋਈ ਵੀ ਨਹੀਂ ਹੈ। ਕੱਚੀ ਵੀ ਖਾ ਸਕਦੇ ਆਪਾਂ, ਪੱਕੀ ਵੀ ਖਾ ਸਕਦੇ ਆ। ਜਦੋਂ।